ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਤਿਆਰੀ ਵੀ ਵਧੀਆ ਚੱਲ ਰਹੀ ਹੋਊਗੀ। ਅੱਜ ਦੀ ਕਲਾਸ ਦੇ ਵਿੱਚ ਆਪਾਂ PSTET geography ਦੇ ਨਾਲ ਸੰਬੰਧਿਤ 50 ਫੈਕਟਸ ਕਰਾਂਗੇ ਜੀ। ਫੈਕਟਸ ਕਹਿ ਲਓ, ਭਾਵੇਂ ਵਨ ਲਾਈਨਰ ਕਹਿ ਲਓ। ਤੇ ਇਹ ਜਿਹੜੇ ਮੈਂ ਵਨ ਲਾਈਨਰ ਤਾਂ ਲੈ ਕੇ ਆਈ ਹਾਂ, MCQs ਦੀ ਫਾਰਮ ਦੇ ਵਿੱਚ ਨਹੀਂ ਲੈ ਕੇ ਆਈ, ਕਿਉਂਕਿ MCQs ਫਿਰ ਮਤਲਬ ਸਮਾਂ ਜ਼ਿਆਦਾ ਲੱਗਦਾ ਆ ਤੇ ਜਿਹੜਾ ਆਪਣਾ ਟੌਪਿਕ ਘੱਟ ਕਵਰ ਹੁੰਦਾ ਆ। ਤੇ ਇਸ ਤਰ੍ਹਾਂ ਕਰਕੇ ਤੁਹਾਡਾ ਵੱਧ ਤੋਂ ਵੱਧ ਟੌਪਿਕ ਵੀ ਕਵਰ ਹੋ ਜਾਊਗਾ। ਤੇ ਹੁਣ 50 ਜਿਹੜੇ ਆਪਣੇ ਮਤਲਬ ਸੌਰ ਮੰਡਲ ਤੇ ਧਰਤੀ ਦੇ ਨਾਲ ਸੰਬੰਧਿਤ ਇਹ MCQs ਹੋਣਗੇ ਜੀ। ਠੀਕ ਹੈ ਜੀ, ਅੱਜ ਦਾ ਆਪਣਾ ਟੌਪਿਕ ਹੈ ਸੌਰ ਮੰਡਲ ਦੇ ਪਲੈਨਟਸ ਅਤੇ ਧਰਤੀ। ਇਹ ਜਿਹੜਾ ਸਾਰਾ ਟੌਪਿਕ ਹੈ ਜੀ, ਫੁੱਲ ਮੈਂ NCERT ਦੇ ਵਿੱਚੋਂ ਲਿਆ ਹੋਇਆ ਹੈ, ਕਿਤੋਂ ਵੀ ਮਤਲਬ ਇਹਦੇ ਵਿੱਚ ਪੰਜਾਬ ਬੋਰਡ ਦਾ ਕੋਈ ਨਹੀਂ ਹੈਗਾ ਗਾ, ਇਹ ਸਿਰਫ NCERT ਦੀ ਬੁੱਕ ਦੇ ਵਿੱਚੋਂ MCQs ਲਏ ਹੋਏ ਆ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਕਲਾਸ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜਿਹੜੇ ਬੱਚੇ ਮੇਰੇ ਚੈਨਲ ਤੇ ਨਵੇਂ ਆ, ਉਹਨਾਂ ਨੂੰ ਵੀ ਮੈਂ ਇੱਕ ਵਾਰੀ ਦੱਸ ਦੇਵਾਂ ਜੀ, ਤੁਸੀਂ ਸਾਰੇ ਪਲੇਲਿਸਟ ਦੇ ਵਿੱਚੋਂ ਹੀ ਕੰਮ ਕਰਿਆ ਕਰੋ ਜੀ, ਪਲੇਲਿਸਟ ਦੇ ਵਿੱਚੋਂ ਹੀ ਕਲਾਸਾਂ ਲਗਾਇਆ ਕਰੋ, ਤਾਂ ਕਿ ਟੌਪਿਕ ਵਾਈਜ਼, ਲਾਈਨ ਵਾਈਜ਼ ਤੁਸੀਂ ਕਲਾਸਾਂ ਲਗਾ ਸਕੋ ਤੇ ਪੂਰਾ ਸਿਲੇਬਸ ਤੁਹਾਡਾ ਕਵਰ ਹੋ ਸਕੇ। ਠੀਕ ਹੈ ਜੀ। ਵੈਸੇ ਤੁਹਾਨੂੰ ਜਿਹੜੀਆਂ ਐਵੇਂ ਤੁਸੀਂ ਵੀਡੀਓਜ਼ ਲੱਭਦੇ ਹੋ, ਉਵੇਂ ਨਹੀਂ ਲੱਭਣੀਆਂ। ਪਲੇਲਿਸਟ ਅਲੱਗ-ਅਲੱਗ, ਭੂਗੋਲ ਦਾ ਅਲੱਗ, ਹਿਸਟਰੀ ਦਾ ਅਲੱਗ, 6ਵੀਂ ਤੋਂ 8ਵੀਂ ਕਲਾਸ ਦੇ ਅਲੱਗ, ਹਿਸਟਰੀ ਦਾ ਅਲੱਗ, ਠੀਕ ਹੈ ਜੀ, ਸਾਰੇ CDP ਦਾ ਅਲੱਗ, ਸਾਰੇ ਅਲੱਗ-ਅਲੱਗ ਪਲੇਲਿਸਟ ਬਣਾਏ ਹੋਏ ਆ। ਤਾਂ ਪਲੇਲਿਸਟ ਦੇ ਵਿੱਚੋਂ ਤੁਸੀਂ ਵੀਡੀਓ ਦੇਖਿਆ ਕਰੋ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਹਾਂਜੀ, ਪਹਿਲਾ ਕੁਐਸਚਨ, ਪਹਿਲਾ ਜਿਹੜਾ ਫੈਕਟ ਹੈ ਜੀ, ਜਿਹੜਾ ਜੀਓਗ੍ਰਾਫੀ ਸ਼ਬਦ ਹੈ, ਇਹ ਕਿਹੜੀ ਭਾਸ਼ਾ ਦਾ ਸ਼ਬਦ ਹੈ? ਇਸ ਤਰ੍ਹਾਂ ਦੇ ਕੁਐਸਚਨ ਵੀ ਪੇਪਰ ਦੇ ਵਿੱਚ ਕਈ ਵਾਰੀ ਪੁੱਛ ਲਏ ਜਾਂਦੇ ਆ ਕਿ ਜਿਹੜਾ ਜੀਓਗ੍ਰਾਫੀ ਸ਼ਬਦ ਹੈ ਨਾ, ਉਹ ਗ੍ਰੀਕ ਭਾਸ਼ਾ ਦਾ ਸ਼ਬਦ ਹੈ। ਭੂਗੋਲ ਦਾ ਜਨਕ ਕਿਸ ਨੂੰ ਕਿਹਾ ਜਾਂਦਾ ਆ? ਤਾਂ ਇਰੈਟੋਸਥਨੀਜ਼ ਨੂੰ ਭੂਗੋਲ ਦਾ ਜਨਕ ਕਿਹਾ ਜਾਂਦਾ ਆ। ਇਰਾਟੋਸਥਨੀਜ਼ ਦੀ ਪੁਸਤਕ ਦਾ ਨਾਮ ਕੀ ਸੀਗਾ? ਜੀਓਗ੍ਰਾਫਿਕਾ। ਠੀਕ ਹੈ ਜੀ, ਜੀਓਗ੍ਰਾਫਿਕਾ ਇਹ ਇਰਾਟੋਸਥਨੀਜ਼ ਦੀ ਪੁਸਤਕ ਹੈ। ਨੈਕਸਟ ਹੈ ਜੀ, ਭਾਰਤੀ ਭੂਗੋਲ ਦਾ, ਇੱਥੇ ਤਾਂ ਆਪਾਂ ਪੜ੍ਹਿਆ ਸੀ ਨਾ father of geography Eratosthenes, father of Indian geography ਭਾਰਤੀ ਪੁੱਛਿਆ ਜੀ, ਜੇਮਸ ਰੈਨੇਲ ਭਾਰਤੀ ਭੂਗੋਲ ਦਾ ਜਨਕ ਹੈ। ਨੈਕਸਟ ਕੁਐਸਚਨ ਹੈ ਜੀ, ਵਿਸ਼ਵ ਦਾ ਪਹਿਲਾ ਮਾਨਚਿੱਤਰ ਕਿਸ ਨੇ ਬਣਾਇਆ ਸੀਗਾ? ਤਾਂ ਇਹ ਬਣਾਇਆ ਸੀ ਜੀ ਐਨੈਕਜ਼ੀਮੈਂਡਰ ਨੇ। ਠੀਕ ਹੈ, ਇਹਨੂੰ ਸਪੈਲਿੰਗ ਇੰਗਲਿਸ਼ ਦੇ ਵਿੱਚ ਐਵੇਂ ਹੀ ਤੁਸੀਂ ਧਿਆਨ 'ਚ ਰੱਖ ਲਿਓ ਜੀ। ਵਿਸ਼ਵ ਦਾ ਪਹਿਲਾ ਮਾਨਚਿੱਤਰ ਹੈ ਜਿਹੜਾ ਐਨੈਕਜ਼ੀਮੈਂਡਰ ਨੇ ਬਣਾਇਆ ਸੀਗਾ।
ਨੈਕਸਟ ਕੁਐਸਚਨ ਹੈ ਜੀ, ਜਦੋਂ ਧਰਤੀ ਸੂਰਜ ਦੇ ਨੇੜੇ ਹੁੰਦੀ ਹੈ। ਹੁਣ ਦੇਖੋ, ਧਰਤੀ ਜਦੋਂ ਸੂਰਜ ਦੇ ਨੇੜੇ ਹੁੰਦੀ ਆ ਤਾਂ ਇਸ ਸਥਿਤੀ ਨੂੰ ਕੀ ਕਿਹਾ ਜਾਂਦਾ ਆ? ਪੈਰੀਹੀਲੀਅਨ ਕਿਹਾ ਜਾਂਦਾ ਆ। ਠੀਕ ਹੈ, ਸੂਰਜ ਦੇ ਨੇੜੇ ਹੁੰਦੀ ਆ ਤਾਂ ਪੈਰੀਹੀਲੀਅਨ ਕਿਹਾ ਜਾਂਦਾ ਆ। ਪੈਰੀਹੀਲੀਅਨ ਸਥਿਤੀ, ਇਹ ਜਿਹੜੀ ਪੈਰੀਹੀਲੀਅਨ ਦੀ ਮਤਲਬ ਸਭ ਤੋਂ ਨੇੜੇ ਧਰਤੀ ਕਿਹੜੇ ਦਿਨ ਹੁੰਦੀ ਆ? ਤਾਂ 3 ਜਨਵਰੀ ਨੂੰ ਹੁੰਦੀ ਆ। ਨੈਕਸਟ ਕੁਐਸਚਨ ਹੈ ਜੀ, ਜਦੋਂ ਧਰਤੀ ਸੂਰਜ ਤੋਂ ਅਧਿਕਤਮ ਦੂਰੀ ਤੇ ਹੁੰਦੀ ਹੈ, ਹੁਣ ਜ਼ਿਆਦਾ ਦੂਰੀ ਤੇ ਹੁੰਦੀ ਹੈ ਤਾਂ ਉਸ ਸਥਿਤੀ ਨੂੰ ਕੀ ਕਹਿੰਦੇ ਆ? ਅਫੇਲੀਅਨ ਕਹਿੰਦੇ ਆ। ਠੀਕ ਹੈ ਜੀ, ਅਫੇਲੀਅਨ ਕਹਿੰਦੇ ਆ। ਜਿਹੜੀ ਅਫੇਲੀਅਨ ਸਥਿਤੀ ਆ, ਇਹ ਕਦੋਂ ਆਉਂਦੀ ਆ? ਹਾਂ, ਹੁਣ ਜਿਹੜਾ ਮਤਲਬ ਸੂਰਜ ਨਾਲੋਂ ਧਰਤੀ ਵੱਧ ਤੋਂ ਵੱਧ ਦੂਰੀ ਤੇ ਕਿਹੜੇ ਦਿਨ ਹੁੰਦੀ ਆ? 4 ਜੁਲਾਈ ਨੂੰ ਹੁੰਦੀ ਆ। ਠੀਕ ਹੈ, ਐਪੀਹੀਲੀਅਨ, ਸੌਰੀ, ਪੈਰੀਹੀਲੀਅਨ ਉਹ ਹੁੰਦੀ ਹੈ ਜੀ 3 ਜਨਵਰੀ ਨੂੰ, ਅਫੇਲੀਅਨ ਹੁੰਦੀ ਹੈ 4 ਜੁਲਾਈ ਨੂੰ। ਨੈਕਸਟ ਕੁਐਸਚਨ ਜੀ, ਸੂਰਜ ਦੀ ਸਤਹ ਦਾ ਤਾਪਮਾਨ ਕਿੰਨਾ ਹੈ? ਤਾਂ ਸੂਰਜ ਦੀ ਸਤਹ ਦਾ ਤਾਪਮਾਨ, ਮਤਲਬ ਬਾਹਰੀ ਤਾਪਮਾਨ ਹੈ ਨਾ ਜਿਹੜਾ, 6000 ਡਿਗਰੀ ਕੈਲਵਿਨ ਹੈ। ਠੀਕ ਹੈ, ਸੂਰਜ ਦਾ ਜਿਹੜਾ ਬਾਹਰੀ ਜਾਂ ਫਿਰ ਸਤ੍ਹਾ ਦਾ ਤਾਪਮਾਨ ਆ, 6000 ਡਿਗਰੀ ਕੈਲਵਿਨ ਹੈ। ਸੂਰਜ ਦੇ ਕੇਂਦਰ ਦਾ ਘਣਤਵ, ਘਣਤਾ ਪੁੱਛੀ ਹੈ ਜੀ, ਘਣਤਾ ਹੈਗੀ ਆ 100 ਗ੍ਰਾਮ ਪਰ ਸੈਂਟੀਮੀਟਰ ਕਿਊਬ। ਠੀਕ ਹੈ ਜੀ, ਘਣਤਾ। ਨੈਕਸਟ ਕੁਐਸਚਨ, ਸੂਰਜ ਦੇ ਕੇਂਦਰ ਦਾ ਤਾਪਮਾਨ, ਤੇ ਇੱਥੇ ਆਪਾਂ ਬਾਹਰੀ ਸਤ੍ਹਾ ਦਾ ਤਾਪਮਾਨ ਦੱਸਿਆ 6000 ਡਿਗਰੀ ਕੈਲਵਿਨ। ਹੁਣ ਕੇਂਦਰ ਦਾ ਤਾਪਮਾਨ ਆਪਾਂ ਦੱਸਣਾ 15 ਮਿਲੀਅਨ ਡਿਗਰੀ ਸੈਲਸੀਅਸ ਹੈ। ਨੈਕਸਟ ਹੈ ਜੀ, ਚੰਦਰਮਾ ਦੀ ਧਰਤੀ ਤੋਂ ਔਸਤ ਦੂਰੀ ਕਿੰਨੀ ਹੈ? 3,84,365 ਕਿਲੋਮੀਟਰ ਹੈ ਜੀ ਚੰਦਰਮਾ ਦੀ ਧਰਤੀ ਤੋਂ ਔਸਤ ਦੂਰੀ। ਨੈਕਸਟ ਹੈ ਜੀ, ਸੌਰ ਮੰਡਲ ਦਾ ਸਭ ਤੋਂ ਉੱਚਾ ਪਰਬਤ ਨਿਕਸ ਓਲੰਪੀਆ। ਓਲੰਪੀਆ ਜਿਹੜਾ ਇਹ ਸਭ ਤੋਂ ਉੱਚਾ ਪਰਬਤ ਹੈ ਜੀ ਸੂਰਜ ਮੰਡਲ ਦਾ, ਇਹ ਕਿਹੜੇ ਗ੍ਰਹਿ ਤੇ ਆ? ਓਲੰਪੀਆ, ਨਿਕਸ ਓਲੰਪੀਆ, ਇਹ ਹੈਗਾ ਜੀ ਮੰਗਲ ਗ੍ਰਹਿ ਦੇ ਉੱਤੇ। ਨੈਕਸਟ ਹੈ ਜੀ, ਮੰਗਲ ਅਤੇ ਬ੍ਰਹਸਪਤੀ ਤੇ ਮੰਗਲ ਗ੍ਰਹਿਆਂ ਦੇ ਵਿਚਾਲੇ ਪੱਟੀ ਦੇ ਰੂਪ ਦੇ ਵਿੱਚ ਸੂਰਜ ਦੀ ਪਰਿਕਰਮਾ ਕਰਦੇ ਆਕਾਸ਼ੀ ਪਿੰਡ ਨੂੰ ਕੀ ਕਿਹਾ ਜਾਂਦਾ ਆ? ਹੁਣ ਦੇਖੋ ਜੀ, ਆਹ ਹੈਗਾ ਆ ਮੰਗਲ ਗ੍ਰਹਿ, ਠੀਕ ਹੈ, ਤੇ ਇੱਥੇ ਹੈਗਾ ਬ੍ਰਹਿਸਪਤੀ ਗ੍ਰਹਿ, ਤਾਂ ਇਹਦੇ ਇੱਥੇ ਵਿਚਾਲੇ ਨਾ ਇੱਕ ਐਂ ਕਰਕੇ ਪੱਟੀ ਪਾਈ ਜਾਂਦੀ ਆ, ਨਿੱਕੇ ਨਿੱਕੇ ਇੱਥੇ ਜਿਹੜੇ ਗ੍ਰਹਿ ਹੁੰਦੇ ਆ ਜੀ, ਤਾਂ ਇਹ ਜਿਹੜੀ ਪੱਟੀ ਪਾਈ ਜਾਂਦੀ ਆ ਇਹਨੂੰ ਕਹਿੰਦੇ ਆ ਸ਼ੁਦਰ ਗ੍ਰਹਿ ਜਾਂ ਫਿਰ ਇੰਗਲਿਸ਼ ਦੇ ਵਿੱਚ ਅਸਟਰੋਇਡ ਕਹਿੰਦੇ ਆ। ਠੀਕ ਹੈ, ਇਹਨਾਂ ਨੂੰ ਜਿਹੜੇ ਇਹ ਨਿੱਕੇ ਨਿੱਕੇ ਹੈਗੇ ਆ ਮੰਗਲ ਤੇ ਬ੍ਰਹਿਸਪਤੀ ਦੇ ਵਿਚਾਲੇ, ਇਹਨਾਂ ਨੂੰ ਸ਼ੁਦਰ ਗ੍ਰਹਿ ਕਿਹਾ ਜਾਂਦਾ ਜਾਂ ਫਿਰ ਅਸਟਰੋਇਡ ਕਿਹਾ ਜਾਂਦਾ ਆ। ਤੇ ਇਹ ਕਈ ਵਾਰੀ ਕੁਐਸਚਨ ਐਵੇਂ ਪੁੱਛ ਲੈਂਦੇ ਆ, ਸ਼ੁਦਰ ਗ੍ਰਹਿ ਕਿਹੜੇ ਦੋ ਗ੍ਰਹਿਆਂ ਦੇ ਵਿਚਾਲੇ ਪਾਏ ਜਾਂਦੇ ਆ? ਤਾਂ ਮੰਗਲ ਅਤੇ ਬ੍ਰਹਸਪਤੀ ਦੇ ਵਿਚਾਲੇ ਪਾਏ ਜਾਂਦੇ ਆ।
ਬ੍ਰਹਿਸਪਤੀ ਨੂੰ ਜੁਪੀਟਰ ਵੀ ਕਿਹਾ ਜਾਂਦਾ ਹੈ ਇੰਗਲਿਸ਼ ਦੇ ਵਿੱਚ। ਨੈਕਸਟ ਹੈ ਜੀ, ਕਿਸ ਕਾਲ ਵਿੱਚ ਪ੍ਰਿਥਵੀ ਤੇ ਸਭ ਤੋਂ ਪਹਿਲਾਂ, ਕਿਸ ਕਾਲ ਦੇ ਵਿੱਚ ਪ੍ਰਿਥਵੀ ਤੇ ਸਭ ਤੋਂ ਪਹਿਲਾਂ ਬਨਸਪਤੀ ਅਤੇ ਜੀਵਾਂ ਅਤੇ ਸਮੁੰਦਰਾਂ ਦੀ ਉਤਪਤੀ ਹੋਈ? ਹੁਣ ਦੇਖੋ, ਬਨਸਪਤੀ ਤੇ ਸਮੁੰਦਰਾਂ ਦੀ ਉਤਪਤੀ ਸਭ ਤੋਂ ਪਹਿਲਾਂ ਕੈਂਬਰੀਅਨ ਕਾਲ ਦੇ ਵਿੱਚ ਹੋਈ ਸੀ ਜੀ। ਨੈਕਸਟ ਆ, ਸ਼ੁੱਕਰ ਗ੍ਰਹਿ ਦੇ ਵਾਤਾਵਰਣ ਵਿੱਚ ਕਿਹੜੀ ਗੈਸ ਪਾਈ ਜਾਂਦੀ ਹੈ? ਸ਼ੁੱਕਰ ਗ੍ਰਹਿ ਦੇ ਵਾਤਾਵਰਣ ਦੇ ਵਿੱਚ ਸ਼ੁੱਕਰ ਗ੍ਰਹਿ ਤੇ ਸਭ ਤੋਂ ਜ਼ਿਆਦਾ ਜਿਹੜੀ ਗੈਸ ਹੈ ਜੀ, ਕਾਰਬਨ ਡਾਈਆਕਸਾਈਡ ਪਾਈ ਜਾਂਦੀ ਆ। ਪ੍ਰਿਥਵੀ ਦੀਆਂ ਜੁੜਵਾ ਭੈਣਾਂ ਕਿਸ ਗ੍ਰਹਿ ਨੂੰ ਕਿਹਾ ਜਾਂਦਾ ਹੈ? ਪ੍ਰਿਥਵੀ ਦੀਆਂ ਨੈਕਸਟ ਹੈ ਜੀ, ਪ੍ਰਿਥਵੀ ਦੀ ਜੁੜਵਾ ਭੈਣ, ਪ੍ਰਿਥਵੀ ਦੀ ਜੁੜਵਾ ਭੈਣ ਕਿਸ ਗ੍ਰਹਿ ਨੂੰ ਕਿਹਾ ਜਾਂਦਾ ਹੈ? ਤਾਂ ਇਹ ਕਿਹਾ ਜਾਂਦਾ ਜੀ ਸ਼ੁੱਕਰ ਗ੍ਰਹਿ ਨੂੰ। ਸ਼ੁੱਕਰ ਗ੍ਰਹਿ ਨੂੰ ਪ੍ਰਿਥਵੀ ਦੀ ਜੁੜਵਾ ਭੈਣ ਕਿਹਾ ਜਾਂਦਾ ਆ। ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਦੋਨੇ ਗ੍ਰਹਿ ਦੇਖਣ ਦੇ ਵਿੱਚ ਵੀ ਇੱਕੋ ਜਿਹੇ ਲੱਗਦੇ ਆ ਤੇ ਕੁਝ ਪ੍ਰੋਪਰਟੀਜ਼ ਇਹਨਾਂ ਦੀਆਂ ਸੇਮ ਹੈ ਜੀ। ਚੰਦਰਮਾ ਦੇ ਵਾਯੂਮੰਡਲ ਨੂੰ ਕੀ ਕਿਹਾ ਜਾਂਦਾ ਆ? ਹੁਣ ਇੱਥੇ ਕੀ ਆ, ਜਿਹੜਾ ਚੰਦਰਮਾ ਨਾ, ਇਹਦੇ ਵਿੱਚ ਵਾਯੂਮੰਡਲ ਪਹਿਲੀ ਗੱਲ ਤਾਂ ਹੈ ਨਹੀਂ, ਬਹੁਤ ਥੋੜ੍ਹਾ ਵਾਯੂਮੰਡਲ ਹੈ। ਵਾਯੂਮੰਡਲ ਦਾ ਮਤਲਬ ਕੀ ਹੁੰਦਾ? ਹਵਾ, ਹਵਾ ਮਤਲਬ ਗੈਸਾਂ, ਗੈਸਾਂ ਦਾ ਗਿਲਾਫ ਹੈ ਨਾ, ਅਤੇ ਵਾਯੂਮੰਡਲ ਹੈ ਨਾ ਇਹਦੇ ਵਿੱਚ ਹੈ ਹੀ ਨਹੀਂ ਗਾ, ਬਹੁਤ ਥੋੜ੍ਹਾ ਆ। ਅਤੇ ਜਿਵੇਂ ਆਪਾਂ ਇਨਵਾਇਰਮੈਂਟ ਐਟਮੋਸਫੀਅਰ ਬੋਲਦੇ ਹਾਂ, ਇੱਥੇ ਐਗਜ਼ੋਸਫੀਅਰ ਬੋਲਿਆ ਜਾਂਦਾ ਜੀ। ਚੰਦਰਮਾ ਦੇ ਵਾਯੂਮੰਡਲ ਨੂੰ ਐਗਜ਼ੋਸਫੀਅਰ ਕਿਹਾ ਜਾਂਦਾ ਆ। ਅਤੇ ਇੱਥੇ ਜਿਹੜਾ ਵਾਯੂਮੰਡਲ ਹੈ ਨਾ, ਬਹੁਤ ਥੋੜ੍ਹਾ ਆ। ਕਾਰਨ ਕੀ ਆ? ਹੁਣ ਅੱਗੇ ਕਾਰਨ ਆਪਾਂ ਦੇਖਾਂਗੇ ਵੀ ਵਾਯੂਮੰਡਲ ਕਿਉਂ ਨਹੀਂ ਹੈਗਾ ਉੱਥੇ। ਕਿਸ ਬਲ ਦੇ ਅਭਾਵ ਹੋਣ ਕਾਰਨ ਚੰਦਰਮਾ ਤੇ ਵਾਯੂਮੰਡਲ ਦਾ ਅਭਾਵ ਹੈ? ਮਤਲਬ ਵਾਯੂਮੰਡਲ ਬਹੁਤ ਥੋੜ੍ਹਾ ਆ, ਹੈ ਹੀ ਨਹੀਂਗਾ ਉੱਥੇ। ਤਾਂ ਇਹ ਕਿਉਂ ਆ? ਇਹ ਗੁਰੁਤਾਕਰਸ਼ਣ ਬਲ ਉੱਥੇ ਬਹੁਤ ਥੋੜ੍ਹਾ ਆ, ਠੀਕ ਹੈ। ਗੁਰੁਤਾਕਰਸ਼ਣ ਬਲ ਥੋੜ੍ਹਾ ਆ, ਘੱਟ ਆ, ਇਹ ਬਹੁਤ ਥੋੜ੍ਹਾ ਹੋਣ ਕਾਰਨ ਇੱਥੇ ਚੰਦਰਮਾ ਦੇ ਉੱਤੇ ਵਾਯੂਮੰਡਲ ਦਾ ਅਭਾਵ ਹੈ। ਨੈਕਸਟ ਕੁਐਸਚਨ ਹੈ ਜੀ, ਉੱਤਰੀ ਗੋਲਾਰਧ ਵਿੱਚ 23.5 ਡਿਗਰੀ ਤੇ ਖਿੱਚੀ ਗਈ ਰੇਖਾ ਨੂੰ ਕੀ ਕਹਿੰਦੇ ਆ? ਹੁਣ ਉੱਤਰੀ ਗੋਲਾਰਧ, ਜਿਵੇਂ ਇਹ ਹੈਗੀ ਆ ਜੀ ਧਰਤੀ, ਇਹ ਹੈਗੀ ਆ ਭੂਮੱਧ ਰੇਖਾ, ਇਹ 0 ਡਿਗਰੀ ਤੇ ਆ ਭੂਮੱਧ ਰੇਖਾ। ਇੱਥੇ 23.5 ਡਿਗਰੀ ਤੇ ਦੋਨੇ ਪਾਸੇ ਰੇਖਾਵਾਂ ਖਿੱਚੀਆਂ ਹੋਈਆਂ ਆ, ਠੀਕ ਆ, ਇੱਧਰ ਵੀ 23.5 ਡਿਗਰੀ ਤੇ। ਤਾਂ ਇਹ ਰੇਖਾ ਪੁੱਛੀ, ਇਹਨੂੰ ਕੀ ਕਹਿੰਦੇ ਆ? ਇਹਨੂੰ ਕਹਿੰਦੇ ਆ ਜੀ ਮਕਰ ਰੇਖਾ, ਕਰਕ ਰੇਖਾ, ਠੀਕ ਆ, ਕਰਕ ਰੇਖਾ। ਤੇ ਜਿਹੜੀ ਇਹ ਨੀਚੇ ਖਿੱਚੀ ਦੱਖਣੀ ਗੋਲਾਰਧ ਦੇ ਵਿੱਚ, ਇਹਨੂੰ ਕਹਿੰਦੇ ਆ ਮਕਰ ਰੇਖਾ। ਇਹ ਵੀ 23.5 ਡਿਗਰੀ ਤੇ ਖਿੱਚੀ ਹੋਈ ਆ।
ਦੱਖਣੀ ਗੋਲਾਰਧ ਵਿੱਚ 23.5 ਡਿਗਰੀ ਤੇ ਖਿੱਚੀ ਗਈ ਰੇਖਾ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਹ ਕਿਹਾ ਜਾਂਦਾ ਜੀ ਮਕਰ ਰੇਖਾ। ਭੂਮੱਧ ਰੇਖਾ ਕਿੰਨੇ ਡਿਗਰੀ ਅਕਸ਼ਾਂਸ਼ ਤੇ ਹੈ? ਤਾਂ ਭੂਮੱਧ ਰੇਖਾ 0 ਡਿਗਰੀ ਅਕਸ਼ਾਂਸ਼ ਤੇ ਹੈ। ਹੁਣ ਦੇਖੋ, ਇਹ ਜਿਵੇਂ ਧਰਤੀ ਆ, ਇਹ ਭੂਮੱਧ ਰੇਖਾ, ਇੱਥੋਂ ਦੀ ਇੱਕ ਪ੍ਰਾਈਮ ਮੈਰੀਡੀਅਨ ਰੇਖਾ ਵੀ ਲੰਘਦੀ ਆ। ਇਹ ਵੀ 0 ਡਿਗਰੀ ਆ, ਇਹ ਪ੍ਰਾਈਮ ਮੈਰੀਡੀਅਨ ਵੀ 0 ਡਿਗਰੀ ਆ। ਦੋਨਾਂ ਦੀ ਜਿਹੜੀ ਸਥਿਤੀ ਹੈ ਜੀ, 0 ਡਿਗਰੀ ਹੈਗੀ ਆ। ਨੈਕਸਟ, ਕਿਸ ਰੇਖਾ ਤੇ ਦਿਨ ਰਾਤ ਬਰਾਬਰ ਹੁੰਦੇ ਆ? ਦਿਨ ਰਾਤ ਬਰਾਬਰ ਭੂਮੱਧ ਰੇਖਾ ਤੇ ਹੁੰਦੇ ਆ ਜੀ। ਦਿਨ ਤੇ ਰਾਤ ਦਾ ਸਮਾਂ ਭੂਮੱਧ ਰੇਖਾ ਤੇ ਵੱਧ ਹੁੰਦਾ ਆ। ਕਿਉਂ ਹੁੰਦਾ ਆ? ਕਿਉਂਕਿ ਸੂਰਜ ਆ ਜਿਹੜਾ, ਸੂਰਜ ਦੀਆਂ ਕਿਰਨਾਂ ਭੂਮੱਧ ਰੇਖਾ ਦੇ ਉੱਤੇ ਸਿੱਧੀਆਂ ਪੈਂਦੀਆਂ ਆ, ਇਸ ਕਰਕੇ ਦਿਨ ਤੇ ਰਾਤ ਬਰਾਬਰ ਹੁੰਦੇ ਆ। ਸੂਰਜ ਦੁਆਲੇ ਘੁੰਮਣ 'ਚ ਸਭ ਤੋਂ ਘੱਟ ਸਮਾਂ ਲੈਣ ਵਾਲਾ ਗ੍ਰਹਿ ਕਿਹੜਾ ਹੈ? ਤਾਂ ਸੂਰਜ ਦੇ ਦੁਆਲੇ ਘੁੰਮਣ ਵਿੱਚ ਸਭ ਤੋਂ ਘੱਟ ਸਮਾਂ ਲੈਂਦਾ ਹੈ ਜੀ ਬੁੱਧ ਗ੍ਰਹਿ। ਕਿਉਂ? ਕਿਉਂਕਿ ਬੁੱਧ ਗ੍ਰਹਿ ਸੂਰਜ ਦੇ ਸਭ ਤੋਂ ਨੇੜੇ ਆ, ਇਸ ਕਰਕੇ ਉਹਨੂੰ ਘੱਟ ਰਸਤਾ ਜਿਹੜਾ ਤੈਅ ਕਰਨਾ ਪੈਂਦਾ ਆ, ਇਸੇ ਕਰਕੇ ਉਹ ਘੱਟ ਸਮੇਂ ਦੇ ਵਿੱਚ ਆਪਣਾ ਚੱਕਰ ਪੂਰਾ ਕਰ ਲੈਂਦਾ ਆ। ਲੈਂਡ ਆਫ ਮਿਡਨਾਈਟ ਸਨ ਕਿਹੜੇ ਦੇਸ਼ ਨੂੰ ਕਿਹਾ ਜਾਂਦਾ ਹੈ? ਤਾਂ ਨਾਰਵੇ ਨੂੰ ਕਿਹਾ ਜਾਂਦਾ ਜੀ ਲੈਂਡ ਆਫ ਮਿਡਨਾਈਟ ਸਨ। ਨੈਕਸਟ ਹੈ ਜੀ, ਕਿਸ ਕਾਲ 'ਚ ਮਨੁੱਖ ਨੇ ਪਸ਼ੂ ਪਾਲਣ ਤੇ ਖੇਤੀ ਕਰਨਾ ਆਰੰਭ ਕੀਤਾ? ਤਾਂ ਹੁਣ ਹੋਲੋਸੀਨ ਕਾਲ ਸੀਗਾ ਨਾ ਜਿਹੜਾ, ਉਹਦੇ ਵਿੱਚ ਮਨੁੱਖ ਨੇ ਪਸ਼ੂ ਪਾਲਣ ਤੇ ਖੇਤੀ ਕਰਨਾ ਸ਼ੁਰੂ ਕੀਤਾ, ਜਿਹੜਾ ਆਪਾਂ ਪੱਥਰ ਯੁੱਗ ਦੇ ਨਾਮ ਨਾਲ ਆਪਾਂ ਪੜ੍ਹਦੇ ਹਾਂ। ਹਾਂਜੀ, ਸਪਰਿੰਗ ਇਕਵੀਨੋਕਸ ਕਦੋਂ ਹੁੰਦਾ ਆ? 21 ਮਾਰਚ ਨੂੰ। ਆਟਮ ਇਕਵੀਨੋਕਸ ਕਦੋਂ ਹੁੰਦਾ ਆ? 23 ਮਾਰਚ ਨੂੰ। ਤਾਂ ਇਹਨੂੰ ਆਪਾਂ ਆਟਮ ਇਕਵੀਨੋਕਸ ਦਾ ਮਤਲਬ, ਇਕੁਈ ਮਤਲਬ ਸੇਮ, ਨੋਕਸ ਮਤਲਬ ਦਿਨ ਤੇ ਰਾਤ ਇੱਥੇ ਬਰਾਬਰ ਹੁੰਦੇ ਆ। ਠੀਕ ਹੈ ਜੀ, ਦਿਨ ਤੇ ਰਾਤ ਇਸ ਦਿਨ ਨੂੰ ਬਰਾਬਰ ਹੁੰਦੇ ਆ, ਤੇ ਜਿਹੜਾ ਵੈਸੇ ਹਮੇਸ਼ਾ ਕਿੱਥੇ ਹੁੰਦੇ ਆ? ਉਹ ਭੂਮੱਧ ਰੇਖਾ ਦੇ ਉੱਤੇ ਹੁੰਦੇ ਆ। ਹਿਮਾਲਿਆ ਦੀ ਉਤਪਤੀ ਕਿਸ ਕਾਲ 'ਚ ਹੋਈ ਸੀਗੀ? ਹਿਮਾਲਿਆ ਦੀ ਉਤਪਤੀ ਓਲੀਗੋਸੀਨ ਕਾਲ ਦੇ ਵਿੱਚ ਹੋਈ ਸੀ, ਓਲੀਗੋਸੀਨ ਕਾਲ ਦੇ ਵਿੱਚ ਹੋਈ ਸੀ। ਮਾਨਵ ਦੇ ਪੂਰਵਜ ਦਾ ਵਿਕਾਸ ਹੋਣਾ ਕਿਸ ਕਾਲ ਵਿੱਚ ਆਰੰਭ ਹੋਇਆ ਸੀ? ਤਾਂ ਮਾਨਵ ਦੇ ਪੂਰਵਜਾਂ ਦਾ ਵਿਕਾਸ ਪਲੀਸਟੋਸੀਨ ਕਾਲ ਦੇ ਵਿੱਚ ਹੋਣਾ ਸ਼ੁਰੂ ਹੋਇਆ ਸੀਗਾ। ਨੈਕਸਟ ਹੈ ਜੀ, ਭਾਰਤ ਵਿੱਚ ਸਭ ਤੋਂ ਪਹਿਲਾਂ ਸੂਰਜ ਕਿੱਥੇ ਚੜ੍ਹਦਾ ਹੈ? ਤਾਂ ਭਾਰਤ ਦੇ ਵਿੱਚ ਹੁਣ ਇੱਕ ਇਹ ਹੈਗਾ ਜੀ ਮੈਪ ਭਾਰਤ ਦਾ, ਠੀਕ ਹੈ।
ਤੇ ਇੱਥੇ ਆ ਅਰੁਣਾਚਲ ਪ੍ਰਦੇਸ਼। ਇੱਥੇ ਸਭ ਤੋਂ ਪਹਿਲਾਂ ਸੂਰਜ ਚੜ੍ਹਦਾ ਜੀ ਅਰੁਣਾਚਲ ਪ੍ਰਦੇਸ਼ ਦੇ ਵਿੱਚ, ਠੀਕ ਹੈ। ਤੇ ਸਭ ਤੋਂ ਮਤਲਬ ਛਿਪਦਾ ਕਿੱਥੇ ਆ? ਮਤਲਬ ਕੀ ਹੈ ਕਿ ਜੇ ਇੱਥੇ ਗੁਜਰਾਤ ਹੈ, ਗੁਜਰਾਤ ਤੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਨਾ 2-2.5 ਘੰਟਿਆਂ ਦਾ ਫਰਕ ਹੈ। ਇੱਥੇ 2.5 ਘੰਟੇ ਲੇਟ ਚੜ੍ਹਦਾ ਗੁਜਰਾਤ ਦੇ ਵਿੱਚ, ਇੱਥੇ ਪਹਿਲਾਂ ਚੜ੍ਹ ਜਾਂਦਾ ਆ। ਪ੍ਰਾਈਮ ਮੈਰੀਡੀਅਨ ਲਾਈਨ ਕਿੱਥੋਂ ਲੰਘਦੀ ਹੈ? ਤਾਂ ਪ੍ਰਾਈਮ ਮੈਰੀਡੀਅਨ ਲਾਈਨ ਜੀ ਇੰਗਲੈਂਡ ਦੇ ਗ੍ਰੀਨਵਿਚ ਵਿੱਚੋਂ ਲੰਘਦੀ ਆ। ਮੈਂ ਤੁਹਾਨੂੰ ਹੁਣੇ ਦੱਸਿਆ ਸੀ, ਇਹ ਧਰਤੀ ਆ, ਇਹ ਭੂਮੱਧ ਰੇਖਾ, ਇਹ ਪ੍ਰਾਈਮ ਮੈਰੀਡੀਅਨ ਰੇਖਾ ਆ, ਸਮਾਂ ਰੇਖਾ ਵੀ ਕਹਿ ਦਿੰਦੇ ਇਹਨੂੰ। ਤਾਂ ਇਹ ਜਿਹੜੀ ਰੇਖਾ ਹੈ ਜੀ, ਪ੍ਰਾਈਮ ਮੈਰੀਡੀਅਨ ਸਮਾਂ ਰੇਖਾ, ਇਹ ਇੰਗਲੈਂਡ ਦੇ ਗ੍ਰੀਨਵਿਚ ਵਿੱਚੋਂ ਦੀ ਲੰਘਦੀ ਹੈ। ਵਿੰਧਿਆਚਲ ਪਰਬਤਾਂ ਦਾ ਜਨਮ ਕਿਸ ਕਾਲ ਦੇ ਵਿੱਚ ਹੋਇਆ ਸੀਗਾ? ਵਿੰਧਿਆਚਲ ਭਾਰਤ ਦੇ ਵਿੱਚ ਜਿਹੜੇ ਸੈਂਟਰਲ ਇੰਡੀਆ ਦੇ ਵਿੱਚ ਇਹ ਪਰਬਤਮਾਲਾ ਹੈਗੀ ਆ, ਤੇ ਇਹਦਾ ਜਿਹੜਾ ਜਨਮ ਹੈ ਜੀ ਕੈਂਬਰੀਅਨ ਈਰਾ ਦੇ ਵਿੱਚ ਹੋਇਆ ਸੀ, ਕੈਂਬਰੀਅਨ ਕਾਲ ਦੇ ਵਿੱਚ ਹੋਇਆ ਸੀ। ਧਰਤੀ ਤੇ ਸੂਰਜ ਦੇ ਵਿਚਾਲੇ ਦੀ ਦੂਰੀ ਨੂੰ ਕੀ ਕਿਹਾ ਜਾਂਦਾ ਹੈ? ਧਰਤੀ ਤੇ ਸੂਰਜ ਦੇ ਵਿਚਕਾਰਲੀ ਦੂਰੀ ਨੂੰ ਖਗੋਲੀ ਦੂਰੀ ਕਿਹਾ ਜਾਂਦਾ ਆ। ਤੇ ਕਿੰਨੀ ਦੂਰੀ ਹੈ ਜੀ? ਲਗਭਗ 15 ਕਰੋੜ ਦੂਰੀ ਆ, 15 ਕਰੋੜ ਕਿਲੋਮੀਟਰ ਦੂਰੀ ਆ। ਸੂਰਜ ਦਾ ਸਭ ਤੋਂ ਦੂਰ ਦਾ ਗ੍ਰਹਿ ਕਿਹੜਾ ਹੈ? ਤਾਂ ਸੂਰਜ ਦਾ ਸਭ ਤੋਂ ਦੂਰ ਦਾ ਗ੍ਰਹਿ ਹੈਗਾ ਜੀ ਨੈਪਚੂਨ। ਸੂਰਜ ਦਾ ਸਭ ਤੋਂ ਦੂਰ ਦਾ ਗ੍ਰਹਿ ਹੈਗਾ ਆ ਨੈਪਚੂਨ। ਪ੍ਰਿਥਵੀ ਦੇ ਘੁੰਮਣ ਦੀ ਦਿਸ਼ਾ ਕਿਹੜੀ ਹੈ ਜੀ? West to east. West to east ਦਿਸ਼ਾ ਦੇ ਵਿੱਚ ਐਂਟੀ ਕਲੋਕਵਾਈਜ਼ ਧਰਤੀ ਘੁੰਮਦੀ ਆ। ਪ੍ਰਿਥਵੀ ਦਾ ਆਇਤਨ ਕਿੰਨਾ ਹੈ? ਪ੍ਰਿਥਵੀ ਦਾ ਆਇਤਨ ਹੈ ਜੀ 6 ਮਲਟੀਪਲਾਈ 10 ਰੇਜ਼ ਟੂ ਪਾਵਰ 21 ਟਨ ਹੈਗਾ ਜੀ ਇਹਦਾ ਜਿਹੜਾ ਆਇਤਨ ਪ੍ਰਿਥਵੀ ਦਾ। ਸੂਰਜ ਮੰਡਲ ਦੇ ਦੋ ਗ੍ਰਹਿ, ਸੂਰਜ ਮੰਡਲ ਦੇ ਦੋ ਗ੍ਰਹਿ ਜਿਨ੍ਹਾਂ ਦਾ ਕੋਈ ਉਪਗ੍ਰਹਿ ਨਹੀਂ ਹੈ, ਤਾਂ ਬੁੱਧ ਤੇ ਸ਼ੁੱਕਰ ਦੋ ਇਹੋ ਜਿਹੇ ਗ੍ਰਹਿ ਆ ਜਿਨ੍ਹਾਂ ਦਾ ਕੋਈ ਵੀ ਉਪਗ੍ਰਹਿ ਨਹੀਂ ਹੈਗਾ। ਜਿਵੇਂ ਕਿ ਧਰਤੀ ਦਾ ਉਪਗ੍ਰਹਿ ਚੰਦਰਮਾ ਆ, ਬੁੱਧ ਤੇ ਸ਼ੁੱਕਰ ਦਾ ਕੋਈ ਵੀ ਚੰਦਰਮਾ ਜਾਂ ਫਿਰ ਉਪਗ੍ਰਹਿ ਨਹੀਂ ਹੈ। ਨੈਕਸਟ ਹੈ ਜੀ, ਚੰਦਰਮਾ ਦਾ ਵਿਆਸ ਕਿੰਨਾ ਆ? 3476 ਕਿਲੋਮੀਟਰ ਜਾਂ ਫਿਰ 3476 ਕਿਲੋਮੀਟਰ ਚੰਦਰਮਾ ਦਾ ਵਿਆਸ ਹੈ। ਸੂਰਜ ਮੰਡਲ ਦਾ ਸਭ ਤੋਂ ਘੱਟ ਘਣਤਾ ਵਾਲਾ ਗ੍ਰਹਿ ਕਿਹੜਾ ਹੈ ਜੀ? ਸ਼ਨੀ ਗ੍ਰਹਿ। ਜੇਕਰ ਸਭ ਤੋਂ ਵੱਧ ਘਣਤਾ ਵਾਲਾ ਪੁੱਛਿਆ ਜਾਵੇ, ਉਹ ਹੈਗਾ ਜੀ ਧਰਤੀ। ਮਾਰਨਿੰਗ ਔਰ ਈਵਨਿੰਗ ਸਟਾਰ, ਇਹਨੂੰ ਸਾਂਝ ਦਾ ਜਾਂ ਫਿਰ ਭੌਰ ਦਾ ਤਾਰਾ ਕਿਹਨੂੰ ਕਿਹਾ ਜਾਂਦਾ ਆ? ਸ਼ੁੱਕਰ ਗ੍ਰਹਿ ਨੂੰ ਕਿਹਾ ਜਾਂਦਾ ਆ। ਚੰਦਰਮਾ ਦੀ ਧਰਤੀ ਤੇ ਚੰਦਰਮਾ ਦੀ ਸਤਹ ਤੇ ਅੰਦਰਲੀ ਸਤਹ ਦਾ ਅਧਿਐਨ ਕਰਨ ਵਾਲੇ ਵਿਗਿਆਨ ਨੂੰ ਕੀ ਕਹਿੰਦੇ ਆ? ਤਾਂ ਇਹ ਕਹਿੰਦੇ ਜੀ ਸੈਲੈਨੋਲੋਜੀ, ਠੀਕ ਹੈ, ਸੈਲੈਨੋਲੋਜੀ ਕਹਿੰਦੇ ਆ। ਨੈਕਸਟ ਹੈ ਜੀ, ਧਰਤੀ ਦੀ ਉਮਰ ਕਿੰਨੇ ਸਾਲ ਹੈ? 4.6 ਬਿਲੀਅਨ ਸਾਲ ਹੈ। ਧਰਤੀ ਦਾ ਸਭ ਤੋਂ ਡੂੰਘਾ ਸਥਾਨ ਕਿਹੜਾ ਆ? ਮੈਰੀਆਨਾ ਖਾਈ, ਜਿਹਨੂੰ ਮੈਰੀਆਨਾ ਗਰਤ ਵੀ ਲਿਖਿਆ ਜਾਂਦਾ ਜੀ। ਤੇ ਇਹ ਜੇ ਪੁੱਛਿਆ ਜਾਵੇ ਮੈਰੀਆਨਾ ਗਰਤ ਕਿਹੜੇ ਸਮੁੰਦਰ ਦੇ ਵਿੱਚ ਆ, ਇਹ ਹੈਗੀ ਆ ਜੀ ਸ਼ਾਂਤ ਮਹਾਸਾਗਰ ਦੇ ਵਿੱਚ। ਇਹ ਇੰਨੀ ਕੁ ਡੂੰਘੀ ਆ, ਲਗਭਗ 11,000 ਕਿਲੋਮੀਟਰ ਡੂੰਘੀ ਹੈ ਜੀ। ਤਾਂ ਜੇ ਕਿਹਾ ਜਾਵੇ ਤਾਂ ਇਹਦੇ ਵਿੱਚ ਜਿਵੇਂ ਮਾਊਂਟ ਐਵਰੈਸਟ ਵੀ ਸਮਾ ਸਕਦੀ ਹੈ ਇਹਦੇ ਵਿੱਚ, ਤੇ ਫਿਰ ਵੀ ਕੁਛ ਜਗ੍ਹਾ ਬਚ ਜੂਗੀ, ਮਤਲਬ ਇਹ ਇੰਨੀ ਡੂੰਘੀ ਆ, ਧਰਤੀ ਦਾ ਸਭ ਤੋਂ ਡੂੰਘਾ ਸਥਾਨ ਹੈ। ਸਭ ਤੋਂ ਛੋਟਾ ਦਿਨ ਕਿਹੜਾ ਹੁੰਦਾ ਜੀ ਧਰਤੀ ਤੇ? 22 ਦਸੰਬਰ। ਸਭ ਤੋਂ ਵੱਡਾ ਦਿਨ ਕਿਹੜਾ ਹੁੰਦਾ ਆ? 21 ਜੂਨ। ਚੰਦਰਮਾ ਦਾ ਪ੍ਰਕਾਸ਼ ਧਰਤੀ ਤੇ ਪਹੁੰਚਣ ਦਾ ਸਮਾਂ 1 ਮਿੰਟ 3 ਸਕਿੰਟ ਹੈ। ਚੰਦਰਮਾ ਦਾ ਧਰਤੀ ਤੱਕ ਪਹੁੰਚਣ ਦਾ ਸਮਾਂ 1 ਮਿੰਟ 3 ਸਕਿੰਟ ਹੈ। ਠੀਕ ਹੈ ਜੀ, ਇਹ ਸੀਗੇ ਜੀ ਅੱਜ ਦੇ 50 ਫੈਕਟਸ ਮੈਂ ਤੁਹਾਨੂੰ ਕਰਵਾਤੇ ਆ। ਬਹੁਤ ਥੋੜ੍ਹੇ ਸਮੇਂ ਦੇ ਵਿੱਚ ਆਪਣਾ ਇਹ ਜਿਹੜਾ 50 ਸਟੈਪਸ ਕਵਰ ਹੋ ਗਏ ਆ। ਜਿਹੜੇ ਬੱਚਿਆਂ ਨੇ ਪਹਿਲਾਂ ਪੜ੍ਹੀ ਹੋਈ ਹੈ, ਹਨਾ, ਉਹਨਾਂ ਦੀ ਰਿਵੀਜ਼ਨ ਹੋ ਗਈ ਹੋਊਗੀ। ਜਿਨ੍ਹਾਂ ਨੇ ਨਹੀਂ ਪੜ੍ਹੀ ਤਾਂ ਤੁਸੀਂ ਇਹ ਫੈਕਟ ਨੂੰ ਦੋ ਤਿੰਨ ਵਾਰੀ ਸੁਣ ਕੇ ਜਾਂ ਫਿਰ ਇਹਨਾਂ ਨੂੰ ਲਿਖ ਲਿਆ ਕਰੋ, ਯਾਦ ਕਰ ਲਿਓ। ਤੇ ਵੀਡੀਓ ਦੇਖਣ ਲਈ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ। ਇਸੇ ਤਰ੍ਹਾਂ ਹੀ ਹੋਰ ਮੈਂ ਤੁਹਾਡੇ ਲਈ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਂਦੀ ਰਹੂੰਗੀ ਜੀ। ਵੀਡੀਓ ਦੇਖਣ ਲਈ ਧੰਨਵਾਦ।